ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਐਮ ਕੇ ਕਹਾਣੀਆਂ ਵਿੱਚ ਹਾਜ਼ਰੀਆਂ ਜੀ ਅੱਜ ਦੀ ਨਵੀਂ ਕਹਾਣੀ ਦੇ ਨਾਲ ਇਹ ਕਹਾਣੀ ਇੱਕ ਔਰਤ ਦੀ ਹੈ ਜਿਸ ਨੂੰ ਉਸਦੇ ਪਤੀ ਦੇ ਵਿਦੇਸ਼ ਜਾਣ ਤੋਂ ਬਾਅਦ ਉਸ ਦੀ ਸਾਸ ਨੇ ਬੱਚੇ ਸਮੇਤ ਘਰੋਂ ਬਾਹਰ ਕੱਢ ਦਿੱਤਾ ਅਤੇ ਉਸ ਨੇ ਉਸ ਤੋਂ ਬਾਅਦ ਕੀ ਕੀ ਦੁੱਖ ਝੱਲੇ ਅਸੀਂ ਸੁਣਾਵਾਂਗੇ ਇਸ ਕਹਾਣੀ ਦੇ ਵਿੱਚ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ ਮੇਰੇ ਦਿਲ ਦੀ ਤਰ੍ਹਾਂ ਅੱਜ ਦੀ ਸ਼ਾਮ ਵੀ ਬੜੀ ਉਦਾਸ ਸੀ ਮੇਰੇ ਪਤੀ ਨਿਰਮਲ ਦਾ ਦੁਬਈ ਦਾ ਵੀਜ਼ਾ ਲੱਗ ਚੁੱਕਿਆ ਸੀ ਮੈਂ ਇਹ ਸੋਚ ਕੇ ਪਰੇਸ਼ਾਨ ਹੋ ਰਹੀ ਸੀ ਕਿ ਮੈਂ ਆਪਣੇ ਪਤੀ ਤੋਂ ਬਿਨਾ ਕਿਵੇਂ ਰਾਂਗੀ ਸਾਡਾ ਇੱਕ ਸਾਂਝਾ ਪਰਿਵਾਰ ਸੀ ਅਤੇ ਘਰ ਵਿੱਚ ਹਮੇਸ਼ਾ ਚਹਿਲ ਪਹਿਲ ਬਣੀ ਰਹਿੰਦੀ ਸੀ ਮੇਰੀ ਸੱਸ ਤੇ ਸਹੁਰਾ ਵੀ ਥੋੜੇ ਸਖਤ مزاج ਦੇ ਸਨ ਉਹ ਹਮੇਸ਼ਾ ਆਪਣਾ ਹੁਕਮ ਚਲਾਉਂਦੇ ਰਹਿੰਦੇ ਮੈਂ ਇੱਕ ਨੰਬਰ ਦੀ ਡਰਪੋਕ ਸੀ ਜਿਆਦਾ ਪੜ੍ਹੀ ਲਿਖੀ ਨਹੀਂ ਸੀ ਮੈਂ ਬਸ 10ਵੀਂ ਕਲਾਸ ਹੀ ਪਾਸ ਕੀਤੀ ਸੀ ਮਾਤਾ ਪਿਤਾ ਦੀ ਮੌਤ ਹੋਣ ਕਾਰਨ ਮੈਨੂੰ ਮੇਰੀ ਪੂਆ ਨੇ ਪਾਲਿਆ ਸੀ ਮੇਰੇ ਅੰਦਰ ਆਤਮ ਵਿਸ਼ਵਾਸ ਦੀ ਕਮੀ ਸੀ ਜਦੋਂ ਨਿਰਮਲ ਦਾ ਰਿਸ਼ਤਾ ਮੇਰੇ ਲਈ ਆਇਆ ਤਾਂ ਮੇਰੀ ਪੂਆ ਨੇ ਝਟਹਾ ਹਾਂ ਕਰ ਦਿੱਤੀ ਇਹ ਵੀ ਨਹੀਂ ਦੇਖਿਆ ਕਿ ਪਰਿਵਾਰ ਕਿਸ ਤਰ੍ਹਾਂ ਦਾ ਹੈ ਉਹ ਸਾਰੇ ਜਾਨਵਰਾਂ ਦੀ ਤਰ੍ਹਾਂ ਰਹਿੰਦੇ ਸਨ ਅਤੇ ਘਰ ਵੀ ਬਹੁਤ ਹੀ ਛੋਟਾ ਸੀ ਘਰ ਵਿੱਚ ਜਦੋਂ ਮੀ ਖਾਣ ਬੰਦਾ ਤਾਂ ਸਾਰੇ ਇਸ ਤਰ੍ਹਾਂ ਟੁੱਟ ਪੈਂਦੇ ਜਿਵੇਂ ਕਦੇ ਉਹਨਾਂ ਨੇ ਕੁਝ ਖਾਦਾ ਹੀ ਨਾ ਹੋਵੇ ਮੈਨੂੰ ਤਾਂ ਕਦੇ ਵੀ ਢਿੱਡ ਭਰ ਕੇ ਖਾਣਾ ਨਹੀਂ ਮਿਲਿਆ ਸੀ ਤਾਨੇ ਮੇਨੇ ਬਥੇਰੇ ਮਿਲ ਜਾਂਦੇ ਸੀ ਨਿਰਮਲ 2 ਸਾਲ ਤੱਕ ਬੇਰੁਜ਼ਗਾਰ ਰਿਹਾ ਅਤੇ ਹੁਣ ਬਹੁਤ ਮੁਸ਼ਕਲ ਨਾਲ ਉਸ ਨੂੰ ਦੁਬਈ ਦਾ ਵੀਜ਼ਾ ਮਿਲਿਆ ਸੀ ਸਾਡਾ ਇੱਕ ਬੇਟਾ ਵੀ ਸੀ ਜਦੋਂ ਵੀਜ਼ਾ ਆਇਆ ਤਾਂ ਮੇਰਾ ਪਤੀ ਮੈਨੂੰ ਕਹਿਣ ਲੱਗਿਆ ਕਿ ਮੈਂ ਤੇਰੇ ਸਾਰੇ ਸ਼ੌਕ ਪੂਰੇ ਕਰਾਂਗਾ ਜਦੋਂ ਮੇਰਾ ਪਤੀ ਮੈਨੂੰ ਇਹ ਗੱਲ ਕਹਿ ਰਿਹਾ ਸੀ ਤਾਂ ਮੇਰੀ ਸੱਸ ਅਤੇ ਨਨਦ ਮੈਂ ਸਾਰੀਆਂ ਗੱਲਾਂ ਸੁਣ ਲਈਆਂ ਤਾਂ ਮੇਰੀ ਸੱਸ ਕਹਿਣ ਲੱਗੀ ਕਿ ਪਾਲ ਪਲੋਸ ਕੇ ਤੈਨੂੰ ਅਸੀਂ ਵੱਡਾ ਕੀਤਾ ਹੈ ਤੇ ਸੁਪਨੇ ਤੂੰ ਆਪਣੀ ਘਰਵਾਲੀ ਦੇ ਪੂਰੇ ਕਰੇਂਗਾ ਨਿਰਮਲ ਚੁੱਪਚਾਪ ਆਪਣੀ ਮਾਂ ਦੀਆਂ ਗੱਲਾਂ ਸੁਣਦਾ ਰਿਹਾ ਅਤੇ ਮੇਰੀ ਵੀ ਦਰਦੀ ਦੀ ਹਿੰਮਤ ਨਾ ਹੋਈ ਬੋਲਣ ਦੀ ਫਿਰ ਨਿਰਮਲ ਚਲਾ ਗਿਆ ਅਤੇ ਮੇਰੀ ਜ਼ਿੰਦਗੀ ਵਿੱਚ ਚੁੱਪ ਛਾ ਗਈ ਮੇਰੇ ਦਿਲ ਦੀ ਹਾਲਤ ਸਿਰਫ ਮੈਂ ਹੀ ਜਾਣਦੀ ਸੀ ਇਦਾਂ ਹੌਲੀ-ਹੌਲੀ ਦਿਨ ਗੁਜ਼ਰ ਰਹੇ ਸਨ ਮੇਰੀਆਂ ਮੁਸ਼ਕਲਾਂ ਅਤੇ ਪਰੇਸ਼ਾਨੀਆਂ ਵਾਧਦੀਆਂ ਜਾ ਰਹੀਆਂ ਸੀ ਮੇਰੇ ਲਈ ਸਭ ਤੋਂ ਵੱਡੀ ਗੱਲ ਇਹ ਸੀ ਕਿ ਮੇਰੇ ਪਤੀ ਨਿਰਮਲ ਦੀ ਕੋਈ ਖ਼ਬਰ ਨਹੀਂ ਸੀ ਕਰੋ ਜਾਣ ਤੋਂ ਬਾਅਦ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋ پا ਰਹੀ ਸੀ ਜੋ ਮੇਰੇ ਕੋਲ ਕਮਰਾ ਸੀ ਮੈਨੂੰ ਉਸ ਵਿੱਚੋਂ ਵੀ ਬਾਹਰ ਕੱਢ ਦਿੱਤਾ ਗਿਆ ਅਤੇ ਉਹ ਕਮਰਾ ਮੇਰੇ ਦਿਓਰ ਨੂੰ ਦੇ ਦਿੱਤਾ ਮੈਂ ਆਪਣੀ ਸੱਸ ਨੂੰ ਕਿਹਾ ਵੀ ਕਿ ਮੈਂ ਬੱਚੇ ਦੇ ਨਾਲ ਕਿੱਥੇ ਰਹਾਂਗੀ ਤਾਂ ਉਸ ਨੇ ਕਿਹਾ ਕਿ ਬਰਾਂਡਿਆਂ ਦੇ ਵਿੱਚ ਬਥੇਰੀ ਜਗ੍ਹਾ ਆ ਮੇਰੀ ਸੱਸ ਨੇ ਮੈਨੂੰ ਬਹੁਤ ਬੇਪਰਵਾਹੀ ਨਾਲ ਜਵਾਬ ਦਿੱਤਾ ਮੈਂ ਕੀ ਕਰਦੀ ਮੇਰੇ ਪਤੀ ਦੀ ਵੀ ਕੋਈ ਖਬਰ ਨਹੀਂ ਸੀ ਮੈਂ ਚੁੱਪ ਕਰਕੇ ਆਪਣਾ ਬਿਸਤਰਾ ਬਰਾਂਡੇ ਵਿੱਚ ਵਿਛਾ ਲਿਆ ਮੈਨੂੰ ਸਿਲਾਈ ਦਾ ਕੰਮ ਆਉਂਦਾ ਸੀ ਇਸ ਲਈ ਮੈਂ ਆਪਣੇ ਛੋਟੇ-ਮੋਟੇ ਖਰਚੇ ਖੁਦ ਉਠਾ ਲੈਂਦੀ ਸੀ ਪਰ ਇਸ ਦੇ ਬਾਵਜੂਦ ਵੀ ਸੱਸ ਦੇ ਤਾਣੇ ਸੁਣਨੇ ਪੈਂਦੇ ਸਨ ਮੇਰੀ ਭੂਆ ਜਿਸ ਨੇ ਮੈਨੂੰ ਪਾਲਿਆ ਸੀ ਉਹਦੀ ਵੀ ਮੌਤ ਹੋ ਚੁੱਕੀ ਸੀ ਮੇਰੇ ਕੋਲ ਕੋਈ ਹੋਰ ਦੂਜਾ ਰਸਤਾ ਨਹੀਂ ਸੀ ਘਰ ਵਿੱਚ ਸਾਰੇ ਪਰਿਵਾਰ ਦਾ ਖਾਣਾ ਮੈਂ ਹੀ ਬਣਾਉਂਦੀ ਸੀ ਬਾਕੀ ਸਾਰੇ ਬੈਠ ਕੇ ਆਰਾਮ ਕਰਦੇ ਇੱਕ ਦਿਨ ਮੇਰੇ ਬੇਟੇ ਨੂੰ ਬੁਖਾਰ ਹੋ ਗਿਆ ਜਿਸ ਕਰਕੇ ਮੈਂ ਰੋਟੀ ਨਾ ਬਣਾ ਸਕੀ બસ ਫਿਰ ਕੀ ਸੀ ਮੇਰੇ ਉੱਪਰ ਕਿਆਮਤ ਆ ਗਈ ਮੇਰੀ ਸੱਸ ਨੇ ਰੌਲਾ ਪਾ ਕੇ ਘਰ ਸਿਰ ਤੇ ਚੁੱਕ ਲਿਆ ਮੈਨੂੰ ਵੀ ਉਹ ਬੁਰਾ ਭਲਾ ਕਹਿਣ ਲੱਗੀ ਜਦੋਂ ਮੇਰੀ ਸੱਸ ਨੇ ਇੰਨਾ ਤਮਾਸ਼ਾ ਕੀਤਾ ਤਾਂ ਮੈਥੋਂ ਇਹ ਸਭ برداشت ਨਹੀਂ ਹੋਇਆ ਮੈਂ ਗੁੱਸੇ ਵਿੱਚ ਕਹਿ ਦਿੱਤਾ ਕਿ ਮੈਂ ਆਪਣੇ ਬੇਟੇ ਨੂੰ ਪੇਕਿਆਂ ਤੋਂ ਨਹੀਂ ਲੈ ਕੇ ਆਈ ਮੈਂ ਸਾਰਿਆਂ ਲਈ ਖਾਣਾ ਬਣਾਉਂਦੀ ਹਾਂ ਸਲਾਈ ਵੀ ਕਰਦੀ ਹਾਂ ਅੱਜ ਜੇ ਇੱਕ ਦਿਨ ਮੇਰੇ ਬੇਟੇ ਨੂੰ ਬੁਖਾਰ ਹੋ ਗਿਆ ਅਰੇ ਮੇਰੇ ਤੋਂ ਰੋਟੀ ਨਹੀਂ ਬਣੀ ਤਾਂ ਤੁਸੀਂ ਸਾਰਿਆਂ ਨੇ ਮੈਨੂੰ ਤਾਨੇ ਦੇਣੀ ਸ਼ੁਰੂ ਕਰ ਦਿੱਤੇ ਮੇਰੀ ਇਨਾ ਕੋ ਬੋਲਨ ਤੇ ਹੀ ਮੇਰੀ ਸਾਸੂ ਨੇ ਮੇਰੇ ਮੂੰਹ ਤੇ ਥੱਪੜ ਜੜ ਦਿੱਤਾ ਮੈਂ ਤਾਂ ਸਾਰਿਆਂ ਦੀਆਂ ਨਜ਼ਰਾਂ ਚ ਪਹਿਲਾਂ ਹੀ ਘਟਕਦੀ ਸੀ ਹੁਣ ਤਾਂ ਉਹਨਾਂ ਨੂੰ ਇੱਕ ਮੌਕਾ ਇਹ ਵੀ ਮਿਲ ਗਿਆ ਸੀ ਮੇਰੇ ਤੋਂ ਛੁਟਕਾਰਾ ਪਾਉਣ ਦਾ ਉਹਨਾਂ ਸਾਰਿਆਂ ਨੇ ਮਿਲ ਕੇ ਮੈਨੂੰ ਘਰੋਂ ਕੱਢ ਦਿੱਤਾ ਮੈਂ ਆਪਣੇ 3 ਸਾਲ ਦੇ ਬੇਟੇ ਨੂੰ ਗੋਦ ਵਿੱਚ ਚੁੱਕੀ ਹੈਰਾਨ ਹੋਈ ਖੜੀ ਸੀ ਅਤੇ ਸੋਚ ਰਹੀ ਸੀ ਕਿ ਇਹ ਸਾਰੇ ਇੰਨੇ ਜ਼ਾਲਮ ਕਿਵੇਂ ਹੋ ਸਕਦੇ ਹਨ ਘੱਟ ਤੋਂ ਘੱਟ ਇਸ ਬੱਚੇ ਦਾ ਹੀ ਖਿਆਲ ਕਰ ਲੈਂਦੇ ਇਹ ਤਾਂ ਉਹਨਾਂ ਦਾ ਆਪਣਾ ਲਹੂ ਸੀ ਮੈਂ ਰਿਕਸ਼ੇ ਵਿੱਚ ਬਹਿ ਕੇ ਅੱਡੇ ਤੇ ਪਹੁੰਚ ਗਈ ਮੈਂ ਆਪਣੇ ਕਿਸੇ ਦੂਰ ਦੇ ਰਿਸ਼ਤੇਦਾਰ ਦੇ ਘਰ ਗਈ ਤਾਂ ਉਹਨਾਂ ਨੇ ਮੇਰਾ ਸਵਾਗਤ ਬੜਾ ਠੰਡਾ ਜਿਹਾ ਕੀਤਾ ਅਤੇ ਮੈਨੂੰ ਸਾਫ਼-ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਮੇਰੇ ਪਤੀ ਨੂੰ ਇਸ ਘਰ ਵਿੱਚ ਕਿਸੇ ਦਾ ਰਹਿਣਾ ਪਸੰਦ ਨਹੀਂ ਹੈ ਇਸ ਲਈ ਤੂੰ ਅੱਜ ਦੀ ਰਾਤ ਕੱਟ ਤੇ ਸਵੇਰੇ ਚਲੀ ਜਾਵੀਂ ਮੈਂ ਕਿਸੇ ਤਰ੍ਹਾਂ ਉੱਥੇ ਬਰਾਂਡਿਆਂ ਵਿੱਚ ਪੂਰੀ ਠੰਡ ਵਿੱਚ ਰਾਤ ਕੱਟੀ ਮੈਂ ਅਗਲੀ ਸਵੇਰ ਉੱਥੋਂ ਚਲੀ ਆਈ ਫਿਰ ਮੈਂ ਰਸਤੇ ਵਿੱਚੋਂ ਬੱਚੇ ਲਈ ਬਿਸਕੁਟ ਅਤੇ ਹੋਰ ਖਾਣ ਪੀਣ ਦਾ ਸਮਾਨ ਲਿਆ ਫਿਰ ਮੈਨੂੰ ਮੇਰੀ ਇੱਕ ਪੱਕੀ ਸਹੇਲੀ ਦਾ ਖਿਆਲ ਆਇਆ ਜੋ ਸ਼ਹਿਰ ਵਿੱਚ ਰਹਿੰਦੀ ਸੀ ਮੈਂ ਆਪਣੀ ਸਹੇਲੀ ਜਸਪ੍ਰੀਤ ਦੇ ਘਰ ਚਲੀ ਗਈ। ਉਹ ਮੈਨੂੰ ਵੇਖ ਕੇ ਬੜਾ ਖੁਸ਼ ਹੋਈ। ਮੈਂ ਉਹਨੂੰ ਆਪਣੇ ਹਾਲਾਤਾਂ ਬਾਰੇ ਦੱਸਿਆ। ਇਹ ਦੱਸਦੇ ਹੋਏ ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਫਿਰ ਜਸਪ੍ਰੀਤ ਨੇ ਮੈਨੂੰ ਕਿਹਾ ਕਿ ਤੂੰ ਪਰੇਸ਼ਾਨ ਨਾ ਹੋ। ਇਥੇ ਇੱਕ ਮਕਾਨ ਖਾਲੀ ਆ। ਉਹਨੂੰ ਕਿਰਾਏ ਤੇ ਲੈ ਲੈਂਦੇ ਹਾਂ। ਮੇਰੇ ਕੋਲ ਸਲਾਈ ਵਾਲੇ ਕੁਝ ਪੈਸੇ ਸਨ। ਇਸ ਤਰ੍ਹਾਂ ਮੇਰੀ ਇੱਕ ਮੁਸ਼ਕਲ ਤਾਂ ਹੱਲ ਹੋ ਗਈ। ਇੱਕ ਚੰਗੀ ਗੱਲ ਇਹ ਵੀ ਸੀ ਕਿ ਉੱਥੇ ਨੇੜੇ ਕੱਪੜਿਆਂ ਦਾ ਖਰਖਾਨਾ ਸੀ ਮੈਨੂੰ ਮੇਰੀ ਸਹੇਲੀ ਜਸਪ੍ਰੀਤ ਨੇ ਕਿਹਾ ਮੈਂ ਕਿਵੇਂ ਨਾ ਕਿਵੇਂ ਕੋਸ਼ਿਸ਼ ਕਰਾਂਗੀ ਕਿ ਜੇਕਰ ਤੈਨੂੰ ਉੱਥੇ ਕੋਈ ਕੰਮ ਮਿਲ ਜਾਵੇ ਫਿਰ ਮੈਂ ਜਸਪ੍ਰੀਤ ਨਾਲ ਮਕਾਨ ਦੇਖਣ ਲਈ ਚਲੀ ਗਈ ਮਕਾਨ ਮਾਲਕ ਥੋੜਾ ਸਖਤ ਮੂਜਾਜ ਵਾਲਾ ਸੀ ਮਕਾਨ ਵੀ ਥੋੜਾ ਛੋਟਾ ਸੀ ਪਰ ਮੈਨੂੰ ਉਹ ਮਕਾਨ ਕਿਸੇ ਮਹਿਲ ਤੋਂ ਘੱਟ ਨਹੀਂ ਲੱਗ ਰਿਹਾ ਸੀ ਮੇਰੀ ਕੁ ਮਹੀਨੇ ਦਾ ਕਿਰਾਇਆ ਅਡਵਾਂਸ ਵਿੱਚ ਦੇ ਦਿੱਤਾ ਤੇ ਘਰ ਦੀ ਚਾਬੀ ਲੈ ਲਈ। ਇਸ ਤਰ੍ਹਾਂ ਹੌਲੀ-ਹੌਲੀ ਦਿਨ ਗੁਜ਼ਰਦੇ ਗਏ ਅਤੇ ਮੈਨੂੰ ਕਾਰਖਾਨੇ ਵਿੱਚ ਸਲਾਈ ਦਾ ਕੰਮ ਵੀ ਮਿਲ ਗਿਆ। ਮੇਰਾ ਉੱਥੇ ਸਾਰਾ ਦਿਨ ਕੰਮ ਕਰਦੀ ਦਾ ਪੂਰਾ ਹਾਲ ਹੋ ਜਾਂਦਾ ਸੀ। ਪਰ ਜਦੋਂ ਮੈਨੂੰ ਪੈਸੇ ਮਿਲਦੇ ਤਾਂ ਮੇਰੀ ਸਾਰੀ ਥਕਾਵਟ ਲੱਥ ਜਾਂਦੀ। ਜਦੋਂ ਕੋਈ ਸ਼ਰੀਫ ਔਰਤ ਇਕੱਲੀ ਹੋਵੇ ਤਾਂ ਉਹਨੂੰ ਬਹੁਤ ਚੁਕੰਨਾ ਰਹਿਣਾ ਪੈਂਦਾ ਆ। ਮੈਂ ਡਰ ਦੀ ਗੁਆਂਢ ਵਿੱਚ ਵੀ ਨਹੀਂ ਜਾਂਦੀ ਸੀ। ਕਿਉਂਕਿ ਹਰ ਘਰ ਵਿੱਚ ਮਰਦ ਸਨ ਮੈਨੂੰ ਹੁਣ ਖਾਣ ਪੀਣ ਅਤੇ ਰਹਿਣ ਦੀ ਕੋਈ ਚਿੰਤਾ ਨਹੀਂ ਸੀ ਪਰ ਮੈਨੂੰ ਆਪਣੇ ਪਤੀ ਦੀ ਬਹੁਤ ਯਾਦ ਆਉਂਦੀ ਜਿਸ ਬਾਰੇ ਮੈਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ ਮੈਂ ਉਹਨਾਂ ਨੂੰ ਯਾਦ ਕਰਕੇ ਬਹੁਤ ਰੋਂਦੀ ਮੈਂ ਆਪਣੇ ਪਤੀ ਦੀ ਖਬਰ ਲੈਣ ਲਈ ਅਕਸਰ ਹੀ ਸਹੁਰਿਆਂ ਨੂੰ ਫੋਨ ਲੰਮਦੀ ਪਰ ਉਹ ਮੇਰੀ ਆਵਾਜ਼ ਸੁਣ ਕੇ ਫੋਨ ਕੱਟ ਦਿੰਦੇ ਇੰਜ ਲੱਗਦਾ ਸੀ ਜਿਵੇਂ ਉਹ ਮੇਰੇ ਤੋਂ ਜਾਨ ਛੁਡਾ ਕੇ ਖੁਸ਼ ਹਨ ਮੇਰੇ ਘਰ ਦੇ ਨਾਲ ਹੀ ਇੱਕ ਔਰਤ ਰਹਿੰਦੀ ਸੀ ਉਸ ਨਾਲ ਮੇਰੀ ਚੰਗੀ ਜਾਣ ਪਹਿਚਾਣ ਹੋ ਗਈ ਅਤੇ ਅਸੀਂ ਕਦੀ ਕਦਾਈ ਇੱਕ ਦੂਜੇ ਦੇ ਘਰ ਵੀ ਆ ਜਾਇਆ ਕਰਦੀਆਂ ਸੀ ਇੱਕ ਦਿਨ ਮੈਂ ਥੋਹ ਰਿਆਣਾ ਗਿਆ ਮੈਂ ਆਪਣੇ ਸਹੁਰੇ ਘਰ ਆਪਣੇ ਪਤੀ ਨਿਰਮਲ ਦੀ ਖਬਰ ਲੈਣ ਲਈ ਪਹੁੰਚ ਗਈ ਪਰ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਨਾ ਕੀਤੀ ਪਰ ਉੱਥੋਂ ਮੈਨੂੰ ਪਤਾ ਲੱਗਿਆ ਕਿ ਇੱਕ ਐਕਸੀਡੈਂਟ ਵਿੱਚ ਮੇਰੀ ਸੱਸ ਸਹੁਰਾ ਤੇ ਦਿਉਰ ਦੀ ਮੌਤ ਹੋ ਗਈ ਸੀ ਮੈਂ ਉੱਥੋਂ ਰੋਂਦੀ ਹੋਈ ਵਾਪਸ ਆ ਗਈ ਹੁਣ ਇੱਕ ਵਾਰ ਫਿਰ ਰੱਬ ਨੇ ਮੇਰੇ ਤੇ ਮੁਸ਼ਕਲ ਸਮਾਂ ਲੈ ਆਂਦਾ ਜਿਹੜੇ کارਖਾਨੇ ਵਿੱਚ ਮੈਂ ਕੰਮ ਕਰਦੀ ਸੀ ਉਥੇ ਕੰਮ ਕਾਫੀ ਘਟ ਗਿਆ ਸੀ ਜਿਸ ਕਰਕੇ ਮੈਨੂੰ ਪੈਸੇ ਵੀ ਹੁਣ ਬਹੁਤ ਘੱਟ ਮਿਲਦੇ ਸਨ ਮੈਂ ਫਿਰ ਤੋਂ ਪਰੇਸ਼ਾਨ ਰਹਿਣ ਲੱਗੀ ਇੱਕ ਸਮਾਜਿਆ ਵੀ ਆਇਆ ਕਿ ਕੰਮ ਮਿਲਣਾ ਬਿਲਕੁਲ ਬੰਦ ਹੀ ਹੋ ਗਿਆ ਹੁਣ ਮੇਰੇ ਸਿਰ ਤੇ ਸਿਰਫ ਪਰੇਸ਼ਾਨੀ ਹੀ ਪਰੇਸ਼ਾਨੀ ਸੀ ਮੈਨੂੰ ਮੇਰੀ ਗਵਾਂਢਣ ਅਕਸਰ ਹੀ ਕਹਿੰਦੀ ਕਿ ਇਸ ਘਰ ਵਿੱਚ ਰਹਿਣ ਵਾਲਾ ਜਿਆਦਾ ਖੁਸ਼ ਨਹੀਂ ਰਹਿੰਦਾ ਕਿਉਂਕਿ ਇੱਥੇ ਇੱਕ ਡਾਕੂ ਪੁਲਿਸ ਲੜਾਈ ਵਿੱਚ ਮਾਰਿਆ ਗਿਆ ਸੀ ਉਹ ਡਾਕੂ ਇਸ ਘਰ ਵਿੱਚ ਛੁਪ ਕੇ ਬੈਠਾ ਹੋਇਆ ਸੀ ਜਿੱਥੇ ਪੁਲਿਸ ਨੇ ਉਹਨੂੰ ਮਾਰ ਦਿੱਤਾ ਉਹਦੀਆਂ ਗੱਲਾਂ ਸੁਣ ਕੇ ਮੈਨੂੰ ਮਹਿਮੂਸ ਲੱਗਿਆ ਮਿਹਰ ਵੀ ਡਰ ਗਈ ਅਤੇ ਡਰਦੇ ਡਰਦੇ ਨੂੰ ਉੱਥੇ ਕਈ ਦਿਨ ਗੁਜ਼ਾਰੇ ਇੱਕ ਦਿਨ ਦੁਪਹਿਰ ਦਾ ਸਮਾਂ ਸੀ ਮੇਰਾ ਬੇਟਾ ਸੌਂ ਰਿਹਾ ਸੀ ਮੈਂ ਰੱਬ ਅੱਗੇ ਸਭ ਠੀਕ ਕਰਨ ਦੀ ਅਰਦਾਸ ਕਰ ਰਹੀ ਸੀ ਹੁਣ ਤਾਂ ਮੇਰੇ ਕੋਲ ਬਚੇ ਹੋਏ ਪੈਸੇ ਵੀ ਖਤਮ ਹੋ ਚੁੱਕੇ ਸਨ ਖਾਣ ਲਈ ਵੀ ਕੁਝ ਨਹੀਂ ਸੀ ਮੈਂ ਘਰ ਵਿੱਚ ਇੱਕ ਪਾਸੇ ਸਬਜ਼ੀਆਂ ਉਗਾਈਆਂ ਹੋਈਆਂ ਸਨ ਮੈਂ ਉੱਥੇ ਬੀਜੀਆਂ ਹੋਈਆਂ ਗਾਜਰਾਂ ਇੱਕ ਖੁਰਪਾ ਲੈ ਕੇ ਪੁੱਟਣ ਲੱਗੀ ਮੈਂ ਜਦੋਂ ਪੁੱਟਣਾ ਸ਼ੁਰੂ ਕੀਤਾ ਤਾਂ ਮੈਨੂੰ ਹੇਠਾਂ ਕੁਝ ਸਖਤ ਚੀਜ਼ ਹੋਣ ਦਾ ਅਹਿਸਾਸ ਹੋਇਆ ਮੈਂ ਹੋਰ ਮਿੱਟੀ ਪੁੱਟਣੀ ਸ਼ੁਰੂ ਕਰ ਦਿੱਤੀ ਮੈਨੂੰ ਥੱਲੇ ਇੱਕ ਪਟਾਰੀ ਦਿਖਾਈ ਦਿੱਤੀ ਅਤੇ ਜਦੋਂ ਮੈਂ ਉਸ ਪਟਾਰੀ ਨੂੰ ਖੋਲਿਆ ਤਾਂ ਮੇਰੇ ਹੋਸ਼ ਉੱਡ ਗਏ ਕਿਉਂਕਿ ਉਸ ਪਟਾਰੀ ਵਿੱਚ ਬਹੁਤ ਸਾਰੇ ਪੈਸੇ ਤੇ ਗਹਿਣੇ ਸਨ ਮੈਂ ਉਹ ਪਟਾਰੀ ਲੈ ਕੇ ਕਮਰੇ ਵਿੱਚ ਆ ਗਈ ਅਤੇ ਮੈਨੂੰ ਲੱਗਿਆ ਕਿ ਹੁਣ ਮੇਰੀਆਂ ਸਾਰੀਆਂ ਮੁਸ਼ਕਲਾਂ ਹੱਲ ਹੋ ਜਾਣਗੀਆਂ ਮਿਸਟੋਏ ਨੂੰ ਚੰਗੀ ਤਰ੍ਹਾਂ ਦੁਬਾਰਾ ਮਿੱਟੀ ਨਾਲ ਪਰ ਦਿੱਤਾ ਤਾਂ ਜੋ ਕਿਸੇ ਨੂੰ ਸ਼ੱਕ ਨਾ ਹੋਵੇ ਮੈਂ ਸਾਰਿਆਂ ਨੂੰ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੇਰੇ ਪਤੀ ਨੇ ਹੁਣ ਮੈਨੂੰ ਪੈਸੇ ਪਾਉਣੇ ਸ਼ੁਰੂ ਕਰ ਦਿੱਤੇ ਹਨ ਮੈਂ ਇੱਕ ਇਕੱਲੀ ਮਜਬੂਰ ਔਰਤ ਸੀ ਜੇਕਰ ਕਿਸੇ ਨੂੰ ਥੋੜਾ ਜਿਹਾ ਵੀ ਸ਼ੱਕ ਹੋ ਜਾਂਦਾ ਕਿ ਮੇਰੇ ਕੋਲ ਇੰਨੇ ਪੈਸੇ ਹਨ ਤਾਂ ਨਾ ਜਾਣੇ ਕੀ ਹੋ ਜਾਂਦਾ ਇਸ ਲਈ ਮੈਂ ਦਿਖਾਵੇ ਲਈ ਆਪਣੀ ਗਰੀਬੀ ਦਾ ਰੋਣਾ ਰੋਂਦੀ ਰਹਿੰਦੀ ਖਰਚਾ ਵੀ ਜ਼ਰੂਰਤ ਦੇ ਹਿਸਾਬ ਨਾਲ ਹੀ ਕਰਦੀ। ਸ਼ਾਇਦ ਇਹ ਪੈਸੇ ਉਸ ਡਾਕੂ ਨਹੀਂ ਦੱਬੇ ਹੋਣਗੇ ਜੋ ਇਸ ਘਰ ਵਿੱਚ ਪੁਲਿਸ ਦੁਆਰਾ ਮਾਰਿਆ ਗਿਆ ਸੀ। ਫਿਰ ਇੱਕ ਦਿਨ ਗੁਆਂਢ ਤੋਂ ਇੱਕ ਔਰਤ ਮੇਰੇ ਘਰ ਆਈ। ਮੈਨੂੰ ਪੁੱਛਣ ਲੱਗੀ ਕਿ ਘਰ ਦਾ ਖਰਚਾ ਕਿਵੇਂ ਚੱਲਦਾ ਹੈ? ਮੈਂ ਕਿਹਾ ਬਸ ਠੀਕ ਚੱਲਦਾ ਹੈ। ਰੋਟੀ ਪਾਣੀ ਦਾ ਸරි ਜਾਂਦਾ ਹੈ। ਉਹ ਕਹਿਣ ਲੱਗੀ ਜੇ ਪੈਸੇ ਦੀ ਤੰਗੀ ਹੈ ਤਾਂ ਮੈਨੂੰ ਦੱਸ ਮੈਂ ਤੈਨੂੰ ਇੱਕ ਚੰਗੀ ਜਗ੍ਹਾ ਕੰਮ ਤੇ ਲਵਾ ਸਕਦੀ ਹਾਂ ਤੂੰ ਸੋਣੀ ਨਹੀਂ ਹੈ ਕੰਮ ਵੀ ਛੇਤੀ ਮਿਲ ਜਾਵੇਗਾ ਮੈਂ ਹੈਰਾਨ ਹੋ ਕੇ ਪੁੱਛਿਆ ਕਿ ਕੰਮ ਨਾਲ ਸੋਹਣੇ ਹੋਣ ਦਾ ਕੀ ਲੈਣਾ ਦੇਣਾ ਉਸਨੇ ਮੈਨੂੰ ਕਿਹਾ ਕਿ ਇੱਕ ਕੋਠੀ ਹੈ ਉਸਦੇ ਮਾਲਕ ਨੂੰ ਸੋਹਣੀ ਕੁੜੀ ਦੀ ਜ਼ਰੂਰਤ ਹੈ ਬਹੁਤ ਪੈਸਾ ਮਿਲੂਗਾ ਸਮਝ ਰਹੀ ਹੈ ਨਾ ਮੇਰੀ ਗੱਲ ਆਪਣੀ ਸੁੰਦਰਤਾ ਦਾ ਫਾਇਦਾ ਉਠਾ ਉਸ ਦੀ ਗੱਲ ਸੁਣ ਕੇ ਮੇਰਾ ਦਿਲ ਕਰੇ ਕਿ ਮੈਂ ਉਸਦੇ ਮੂੰਹ ਤੇ ਇੱਕ ਥੱਪੜ ਜੜ ਦੇਵਾਂ ਪਰ ਮੈਂ ਆਪਣੇ ਆਪ ਨੂੰ ਰੋਕ ਲਿਆ ਮਤੇ ਉਹਨੂੰ ਕਿਹਾ ਕਿ ਮੇਰੇ ਘਰੋਂ ਬਾਹਰ ਹੋ ਜਾ ਦੁਬਾਰਾ ਇੱਥੇ ਆਉਣ ਦੀ ਕੋਈ ਲੋੜ ਨਹੀਂ ਉਸਦੇ ਜਾਣ ਤੋਂ ਬਾਅਦ ਮੈਂ ਫੁੱਟ ਫੁੱਟ ਕੇ ਰੋਣ ਲੱਗੀ ਮੇਰਾ ਕੋਈ ਸਹਾਰਾ ਨਹੀਂ ਸੀ ਮੈਨੂੰ ਆਪਣੇ ਪਤੀ ਦੀ ਬਹੁਤ ਜ਼ਿਆਦਾ ਆ ਰਹੀ ਸੀ ਰਾਤ ਨੂੰ ਮੈਂ ਸੌਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਅਚਾਨਕ ਹੀ ਦਰਵਾਜ਼ਾ ਖੜਕਿਆ ਤਾਂ ਮੈਂ ਡਰ ਗਈ ਕਿ ਇਸ ਸਮੇਂ ਕੌਣ ਹੋ ਸਕਦਾ ਹੈ ਪਰ ਇੱਕ ਮਰਦ ਦੀ ਆਵਾਜ਼ ਆਈ ਇਹ ਤਾਂ ਮੇਰਾ ਮકાਨ ਮਾਲਕ ਸੀ ਉਹ ਕਹਿਣ ਲੱਗਾ ਕਿ ਮੇਰੀ ਪਤਨੀ ਦੀ ਸਿਹਤ ਖਰਾਬ ਹੈ ਮੇਰੀ ਮਦਦ ਕਰ ਦੇ ਮੈਨੂੰ ਲੱਗਿਆ ਕਿ ਮੈਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਇਸ ਲਈ ਮੈਂ ਬਿਨਾਂ ਜ਼ਿਆਦਾ ਕੋਈ ਸੋਚੇ ਦਰਵਾਜ਼ਾ ਖੋਲ ਦਿੱਤਾ ਪਰ ਇਹ ਮੇਰੀ ਸਭ ਤੋਂ ਵੱਡੀ ਗਲਤੀ ਸੀ ਉਸਨੇ ਮੇਰੇ ਮੂੰਹ ਤੇ ਹੱਥ ਰੱਖ ਲਿਆ ਅਤੇ ਮੈਨੂੰ ਅੰਦਰ ਵੱਲ ਧੱਕ ਦਿੱਤਾ ਉਹ ਮੇਰੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕਰਨ ਲੱਗਾ ਮੇਰੀ ਆਵਾਜ਼ ਨਹੀਂ ਨਿਕਲ ਰਹੀ ਸੀ ਮੈਂ ਛੁੱਟਣ ਦੀ ਵੀ ਬਹੁਤ ਕੋਸ਼ਿਸ਼ ਕੀਤੀ ਅਤੇ ਫਿਰ ਮੈਂ ਆਪਣਾ ਪੂਰਾ ਜ਼ੋਰ ਲਗਾ ਕੇ ਉਸ ਨੂੰ ਧੱਕਾ ਦੇ ਦਿੱਤਾ ਤਾਂ ਉਹ ਥੱਲੇ ਡਿੱਗ ਪਿਆ ਇਹਨੇ ਵਿੱਚ ਮੈਂ ਕੋਲ ਪੈ ਡੰਡੇ ਨੂੰ ਚੁੱਕ ਕੇ ਉਸ ਦੇ ਮਾਰਨ ਲੱਗ ਪਈ ਇਸ ਤੋਂ ਪਹਿਲਾਂ ਕਿ ਉਹ ਆਪਣੇ ਆਪ ਨੂੰ ਸੰਭਾਲਦਾ ਮੈਂ ਉੱਥੋਂ ਆਪਣੇ ਬੇਟੇ ਨੂੰ ਅਤੇ ਉਸ ਪਟਾਰੀ ਨੂੰ ਲੈ ਕੇ ਭੱਜਾਈ ਮੈਨੂੰ ਕੋਈ ਹੋਸ਼ ਨਹੀਂ ਸੀ ਕਿ ਮੈਂ ਕਿਸ ਪਾਸੇ ਵੱਲ ਜਾ ਰਹੀ ਹਾਂ ਮੈਂ ਤਾਂ ਬਸ ਭੱਜੀ ਜਾ ਰਹੀ ਸੀ ਕੁਝ ਦੂਰੀ ਤੱਕ ਤਾਂ ਉਹ ਮੇਰੇ ਪਿੱਛੇ ਆਇਆ ਸ਼ਾਇਦ ਬਾਦ ਵਿੱਚ ਵਾਪਸ ਮੁੜ ਗਿਆ ਹੋਵੇ ਮੈਂ ਰੋਡ ਤੇ ਪਹੁੰਚ ਗਈ ਸੀ ਮੈਨੂੰ ਵੀ ਭੱਜਦੀ ਨੂੰ ਸਾਹ ਚੜ ਗਿਆ ਹੁਣ ਮੈਂ ਆਪਣੇ ਬੇਟੇ ਅਤੇ ਉਸ ਪਟਾਰੀ ਨਾਲ ਹੋਰ ਨਹੀਂ ਪਹੁੰਚ ਸਕਦੀ ਸੀ ਇਸ ਲਈ ਮੈਂ ਉੱਥੇ ਹੀ ਬੈਠ ਗਈ ਪਰ ਮੈਂ ਬਹੁਤ ਡਰ ਗਈ ਸੀ ਪਤਾ ਨਹੀਂ ਅੱਗੇ ਕੀ ਹੋਣ ਵਾਲਾ ਸੀ ਹੁਣ ਤਾਂ ਇੱਜ਼ਤ ਬਚਾਉਣੀ ਵੀ ਮੁਸ਼ਕਲ ਹੋ ਗਈ ਸੀ ਮੈਂ ਬੈਠੀ ਰੋ ਰਹੀ ਸੀ ਕਿ ਅਚਾਨਕ ਹੀ ਕਿਸੇ ਨੇ ਮੇਰੇ ਮੋਢੇ ਤੇ ਆ ਕੇ ਹੱਥ ਰੱਖਿਆ ਡਰ ਦੇ ਮਾਰੇ ਮੇਰਾ ਸਾਹ ਉੱਥੇ ਹੀ ਰੁਕ ਗਿਆ ਜਦੋਂ ਮੈਂ ਮੁੜ ਕੇ ਦੇਖਿਆ ਤਾਂ ਇਹ ਤਾਂ ਮੇਰਾ ਪਤੀ ਨਿਰਮਲ ਸੀ ਉਸ ਨੂੰ ਦੇਖ ਕੇ ਮੈਂ ਉੱਚੀ ਉੱਚੀ ਰੋਣ ਲੱਗ ਪਈ ਮੈਨੂੰ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਮੇਰਾ ਪਤੀ ਬਿਲਕੁਲ ਮੇਰੀਆਂ ਅੱਖਾਂ ਦੇ ਸਾਹਮਣੇ ਸੀ ਉਹ ਵੀ ਜ਼ਿੰਦਗੀ ਦੇ ਇਸ ਮੋੜ ਤੇ ਜਦੋਂ ਮੈਂ ਸਾਰੇ ਪਾਸਿਆਂ ਤੋਂ ਹਾਰ ਚੁੱਕੀ ਸੀ ਨਿਰਮਲ ਨੇ ਮੈਨੂੰ ਚੁੱਪ ਕਰਾਇਆ ਅਤੇ ਮੇਰੇ بیٹے ਨੂੰ ਗੱਲ ਨਾਲ ਲਾ ਲਿਆ ਉਹ ਸਾਨੂੰ ਲੈ ਕੇ ਕਿਰਾਏ ਦੇ ਕਮਰੇ ਵਿੱਚ ਆ ਗਿਆ ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਨਾਲ ਤਾਂ ਬਹੁਤ ਵੱਡਾ ਧੋਖਾ ਹੋਇਆ ਸੀ ਜਿੰਨਾਂ ਰਹੀਂ ਉਹ ਦੁਬਈ ਜਾ ਰਿਹਾ ਸੀ ਉਹ ਗਲਤ ਲੋਕ ਸਨ ਉਹਨਾਂ ਨੇ ਮੇਰੇ ਪਤੀ ਤੇ ਬਹੁਤ ਜ਼ੁਲਮ ਕੀਤੇ ਅਤੇ ਉਹਨਾਂ ਤੋਂ ਬਹੁਤ ਸਾਰੇ ਗਲਤ ਕੰਮ ਕਰਵਾਏ। ਉਹ ਕਿਸੇ ਤਰ੍ਹਾਂ ਉੱਥੋਂ ਬਚ ਕੇ ਇੰਡੀਆ ਆ ਗਿਆ। ਪਰ ਜਦੋਂ ਘਰ ਗਿਆ ਤਾਂ ਪਤਾ ਲੱਗਿਆ ਕਿ ਸਾਨੂੰ ਘਰੋਂ ਕੱਢ ਬਾਹਰ ਕੱਢ ਦਿੱਤਾ ਗਿਆ ਸੀ। ਉਹਨਾਂ ਨੇ ਹਰ ਜਗ੍ਹਾ ਸਾਨੂੰ ਲੱਭਿਆ। ਫਿਰ ਸਾਡੀ ਮੁਲਾਕਾਤ ਹੋਈ ਤਾਂ ਇਸ ਹਾਲਤ ਵਿੱਚ। ਪਰ ਮੈਂ ਸੱਚੇ ਦਿਲੋਂ ਰੱਬ ਦਾ ਧੰਨਵਾਦ ਕਰਦੀ ਹਾਂ। ਫਿਰ ਪਟਾਰੀ ਵਾਲੇ ਪੈਸਿਆਂ ਨਾਲ ਮੇਰੇ ਪਤੀ ਨਿਰਮਲ ਨੇ ਆਪਣਾ ਕੰਮ ਸ਼ੁਰੂ ਕੀਤਾ ਜੋ ਚੰਗਾ ਚੱਲ ਪਿਆ ਹੁਣ ਅਸੀਂ ਆਪਣੀ ਜ਼ਿੰਦਗੀ ਵਿੱਚ ਖੁਸ਼ ਹਾਂ ਅਤੇ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੈ ਹੁਣ ਮੈਂ ਸਵੇਰੇ ਸ਼ਾਮ ਦੋਵੇਂ ਹੱਥ ਜੋੜ ਕੇ ਰੱਬ ਦਾ ਸ਼ੁਕਰਾਨਾ ਕਰਦੀ ਹਾਂ ਸੋ ਦੋਸਤੋ ਕਹਾਣੀ ਕਿਹੋ ਜੀ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦੇਣਾ ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲ ਦੇਣਾ ਜੀ ਪੂਰੀ ਕਹਾਣੀ ਦੇਖਣ ਲਈ ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦੀ ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ ਤਦ ਤੱਕ ਆਪਣੀ ਏਕ ਨੂਰ ਕੌਰ ਨੂੰ ਦੀ ਹੋਈ ਇਜਾਜ਼ਤ ਸਤਿ ਸ਼੍ਰੀ ਅਕਾਲ ਜੀ